ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਦੇ ਉੱਤੇ। ਅੱਜ ਤੁਹਾਡੇ ਲਈ ਬਹੁਤ ਹੀ ਵਧੀਆ ਫੈਬਰਿਕ ਲੈ ਕੇ ਆਏ ਹੈਗੇ ਆ, ਬਹੁਤ ਹੀ ਪਿਆਰਾ ਫੈਬਰਿਕ ਜਿਸ ਦਾ ਟ੍ਰੈਂਡ ਕਦੇ ਵੀ ਨਹੀਂ ਜਾਂਦਾ ਜੀ। ਤੁਸੀਂ ਦੇਖ ਸਕਦੇ ਹੋ ਬਨਾਰਸੀ, ਹਾਂਜੀ, ਬਿਲਕੁਲ ਬਨਾਰਸੀ ਸੂਟ ਹੈਗੇ ਨੇ, ਬਹੁਤ ਵਧੀਆ ਫੈਬਰਿਕ ਹੈ। ਸ਼ਰਟ ਐਂਡ ਬਾਟਮ the combo ਬਣਾਇਆ ਹੈਗਾ, ਬਟ ਤੁਸੀਂ ਆਪਣੇ ਅਕੋਰਡਿੰਗ ਵੀ ਇਸ ਨੂੰ ਲੈ ਸਕਦੇ ਹੈਗੇ ਹੋ, ਕਿਉਂਕਿ ਇਹ ਫੈਬਰਿਕ ਪਰ ਮੀਟਰ ਦੇ ਅਕੋਰਡਿੰਗ ਆਏਗਾ। ਇਹ ਤੁਹਾਨੂੰ ਕਰੇਪ ਦੇ ਵਿੱਚ ਵੀ ਮਿਲ ਜੇਗਾ ਐਂਡ ਸਿਲਕ ਦੇ ਵਿੱਚ ਵੀ ਮਿਲ ਜੇਗਾ। ਇਹ ਫਲਾਵਰਸ ਵਾਲਾ ਜੋ ਹੈ ਆਪਾਂ ਸ਼ਰਟ ਰੱਖਿਆ ਐਂਡ ਜੋ ਲਾਈਨਿੰਗਸ ਦੇ ਵਿੱਚ ਵਰਕ ਹੈ, ਉਹ ਆਪਾਂ ਬਾਟਮ ਨਾਲ ਮੈਚਿੰਗ ਕੀਤੀ ਹੈ। ਇਹ ਦੋਨੋਂ ਫੈਬਰਿਕ ਪਰ ਮੀਟਰ ਦੇ ਅਕੋਰਡਿੰਗ ਆਣਗੇ। ਤੁਸੀਂ ਜਿਹੜਾ ਵੀ ਕਲਰ ਲੈਣਾ ਲੈ ਸਕਦੇ ਹੈਗੇ ਹੋ ਆਪਣੀ ਮਰਜ਼ੀ ਨਾਲ ਪਰ ਮੀਟਰ ਦੇ ਅਕੋਰਡਿੰਗ। ਢਾਈ ਮੀਟਰ ਦੀ ਕੱਟ ਤੋਂ ਸਟਾਰਟਿੰਗ ਹੈ ਆਪਣੀ, ਢਾਈ ਤੋਂ ਉੱਪਰ ਜਿੰਨਾ ਮਰਜ਼ੀ ਲੈ ਸਕਦੇ ਹੋ, ਪੰਜ, ਦਸ, ਜਿੰਨਾ ਲੈਣਾ ਹੋਵੇ ਲੈ ਸਕਦੇ ਹੋ। ਆਪਣੇ ਅਕੋਰਡਿੰਗ ਤੁਸੀਂ ਇਸ ਨੂੰ ਲੈ ਸਕਦੇ ਹੈਗੇ। ਬਹੁਤ ਹੀ ਪਿਆਰੇ ਜਿਹੇ ਕਲਰ ਨੇ, ਤੁਸੀਂ ਇਸ ਨੂੰ ਕਿਸੇ ਵੀ ਤਰੀਕੇ ਨਾਲ ਯੂਜ਼ ਕਰ ਸਕਦੇ ਹੈਗੇ ਹੋ। ਨੈਕਸਟ ਫੈਬਰਿਕ ਹੈਗਾ ਕਰੇਪ ਟਿਸ਼ੂ ਦਾ ਫੈਬਰਿਕ ਰਹਿਣ ਵਾਲਾ, ਬਹੁਤ ਹੀ ਸੋਹਣਾ। ਇਹ ਬਿਲਕੁਲ ਨਵੀਂ ਜਿਹੀ ਕਲੈਕਸ਼ਨ ਹੈ, ਨਵੇਂ ਜਿਹੇ ਕਲਰ ਹੈ, ਬਿਲਕੁਲ ਸਰਦਾਰੀ ਜਿਹੇ ਸ਼ੇਡਸ ਆ। ਦੇਖੋ, ਬਹੁਤ ਹੀ ਅੱਛੇ ਕਲਰਸ ਨੇ। ਇਹ ਇਹ ਟਿਸ਼ੂ ਕਰੇਪ ਹੈਗੀ ਹੈ, ਬਹੁਤ ਹੀ ਸੋਹਣਾ ਜੋ ਬਾਟਮ ਹੈ ਟਿਸ਼ੂ ਐਂਡ ਕਰੇਪ ਦੇ ਵਿੱਚ ਮਿਕਸ ਮੈਚ ਹੈ। ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਆ। ਕਲਰ ਬਹੁਤ ਨਿਊਡ ਕਲਰਸ ਆ, ਬਹੁਤ ਹੀ ਅੱਛੇ ਪੈਸਟਲ ਸ਼ੇਡਸ ਜਿਨ੍ਹਾਂ ਨੂੰ ਬੋਲਦੇ ਆ, ਜੋ ਕਿ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਰਹਿੰਦੇ ਨੇ ਪੈਸਟਲ ਸ਼ੇਡਸ, ਤਾਂ ਉਹ ਵਾਲੇ ਸ਼ੇਡਸ ਨੇ। ਤੁਸੀਂ ਇਹਨਾਂ ਸੂਟਸ ਨੂੰ ਆਪਣੇ ਤਰੀਕੇ ਨਾਲ ਕਸਟਮਾਈਜ਼ ਕਰ ਸਕਦੇ ਹੋ, ਵਰਕ ਕਰ ਸਕਦੇ ਹੋ, ਉੱਪਰ ਸਕੈਲਪਿੰਗ ਕਰ ਸਕਦੇ ਹੋ, ਹੈਂਡ ਵਰਕ ਵੀ ਕਰਵਾ ਸਕਦੇ ਹੈਗੇ ਹੋ। ਸਿੰਪਲ ਵੀ ਤੁਸੀਂ ਇਹਨਾਂ ਨੂੰ ਲੇਸਿਸ ਲਗਾ ਕੇ ਰੈਡੀ ਕਰਵਾ ਸਕਦੇ ਹੈਗੇ ਹੋ, ਨਾਲ ਦੁਪੱਟਾ ਰੈਡੀ ਕਰਵਾ ਕੇ, ਲੇਸ ਲਗਵਾ ਕੇ ਵੀ ਰੈਡੀ ਕਰਵਾ ਸਕਦੇ ਹੈਗੇ ਹੋ। ਨੈਕਸਟ ਹੈ ਆਪਣੀ ਹੈਗੀ ਹੈ ਜੀ ਕਾਟਨ ਦੀ ਕਲੈਕਸ਼ਨ, ਕੈਮਰਿਕ ਕਾਟਨ ਦੀ ਕਲੈਕਸ਼ਨ ਰਹਿਣ ਵਾਲੀ ਹੈਗੀ ਹੈ। ਇਹ ਵੀ ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਕੰਬੋ ਰਹਿਣ ਵਾਲਾ ਹੈਗਾ। ਬਹੁਤ ਹੀ ਸੋਹਣੀ ਕਲੈਕਸ਼ਨ ਹੈ, ਪ੍ਰਾਈਸ ਰਹਿਣ ਵਾਲਾ ਪੰਜ ਸੌ। ਬਹੁਤ ਹੀ ਸੋਹਣੇ ਕਲਰਸ ਐਂਡ ਚੈੱਕ। ਕੁਝ ਕਸਟਮਰਸ ਦੀ ਡਿਮਾਂਡ ਸੀ ਵੀ ਚੈੱਕ ਦੇ ਵਿੱਚ ਦੁਬਾਰਾ ਪ੍ਰਿੰਟ ਲੈ ਕੇ ਆਓ, ਸੋ ਚੈੱਕ ਦੇ ਵਿੱਚ ਪ੍ਰਿੰਟ ਆਏ ਨੇ। ਬਾਕੀ ਵੈਸੇ ਵੀ ਹੁਣ ਸੀਜ਼ਨ ਆਫ ਹੋ ਰਿਹਾ ਹੈਗਾ, ਤਾਂ ਬਹੁਤ ਹੀ ਘੱਟ ਪ੍ਰਾਈਸਿਸ ਵਿੱਚ ਤੁਹਾਨੂੰ ਇਹ ਸੂਟਸ ਮਿਲ ਰਹੇ ਨੇ। ਪੰਜ ਸੌ ਦੇ ਵਿੱਚ ਫ੍ਰੀ ਸ਼ਿਪਿੰਗ ਤੁਹਾਡੇ ਘਰ ਤੱਕ ਪਹੁੰਚੇਗਾ। ਪਹਿਲਾਂ ਇਹ ਸੂਟ ਛੇ ਸੌ ਸ਼ਿਪਿੰਗ ਐਕਸਟਰਾ ਸੀਗੇ ਨਾ, ਹੁਣ ਇਹ ਤੁਹਾਨੂੰ ਇਹ ਪੰਜ ਸੌ ਫ੍ਰੀ ਸ਼ਿਪਿੰਗ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚ ਜਾਏਗਾ। ਤੁਹਾਨੂੰ ਜੋ ਵੀ ਐਡਰੈਸ ਦੋਗੇ, ਉੱਥੇ ਪਹੁੰਚਾ ਦਿੱਤਾ ਜਾਏਗਾ। ਪੇਮੈਂਟ ਐਡਵਾਂਸ 'ਚ ਹੀ ਹੁੰਦੀ ਹੈ ਆਪਣੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਪੇਮੈਂਟ ਐਡਵਾਂਸ ਦੇ ਵਿੱਚ ਹੀ ਕਰਨੀ ਪਏਗੀ। ਗੂਗਲ ਪੇ, ਪੇਟੀਐਮ, ਫੋਨਪੇ, ਕਿਸੇ ਵੀ ਤਰੀਕੇ ਨਾਲ ਤੁਸੀਂ ਪੇਮੈਂਟ ਕਰ ਸਕਦੇ ਹੈਗੇ ਹੋ। ਇਹ ਵਾਲੇ ਵੀ ਕਾਟਨ ਦੇ, ਕੈਮਰਿਕ ਕਾਟਨ ਦੇ ਸੂਟਸ ਨੇ, ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ। ਪ੍ਰਿੰਟ ਤੁਸੀਂ ਸਾਰੇ ਚੈੱਕ ਕਰ ਸਕਦੇ ਹੈਗੇ ਹੋ। ਇਹਨਾਂ ਚੋਂ ਜਿਹੜਾ ਵੀ ਲੈਣਾ ਹੋਵੇ, ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਨੈਕਸਟ ਆ ਗਿਆ ਸ਼ਿਮਰ ਦੇ ਪਲੇਨ ਸੂਟ ਫੈਬਰਿਕ ਹੈਗਾ, ਬਹੁਤ ਹੀ ਪਿਆਰੇ ਕਲਰ ਹੈ ਇਸ ਵਿੱਚ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਅੱਛੇ ਫੈਬਰਿਕ ਐਂਡ ਕਲਰਸ ਬਹੁਤ ਨਾਈਸ ਨੇ, ਤੁਸੀਂ ਇਹਨਾਂ ਨੂੰ ਹੈਂਡ ਵਰਕ ਲਈ ਯੂਜ਼ ਕਰ ਸਕਦੇ। ਕਲਰ ਸਾਰੇ ਹੈ ਜੀ, ਵੀਡੀਓ ਵਿੱਚ ਨਹੀਂ ਦਿਖਾਏ, ਬਟ ਕਲਰ ਆਪਣੇ ਕੋਲ ਸਾਰੇ ਅਵੇਲੇਬਲ ਹੈ। ਨੈਕਸਟ ਇਹ ਇਹਨਾਂ ਵਿੱਚ ਵੀ ਬਹੁਤ ਕਲਰ ਅਵੇਲੇਬਲ ਨੇ। ਬਾਟਮ ਵਰਕ ਦੇ ਵਿੱਚ ਡਿਜ਼ਾਈਨ ਵੀ ਬਾਟਮ ਵਰਕ 'ਚ ਅਵੇਲੇਬਲ ਹੈ। ਤੁਸੀਂ WhatsApp ਕਰਕੇ, ਮੈਸੇਜ ਕਰਕੇ ਕਲੈਕਸ਼ਨ ਦੇਖ ਸਕਦੇ ਹੋ, ਕਿਉਂਕਿ ਵੀਡੀਓ ਦੇ ਵਿੱਚ ਇੰਨੇ ਕਲੈਕਸ਼ਨ ਦਿਖਾਉਣਾ ਪੋਸੀਬਲ ਨਹੀਂ ਹੈ। ਇਹ ਕਰੇਪ ਦੇ ਵਿੱਚ ਪੋਜੀਸ਼ਨ ਵਰਕ ਦੇ ਸੂਟਸ ਬਹੁਤ ਸੋਹਣੇ, ਫੁੱਲ ਹੈਵੀ ਐਮਬ੍ਰੋਇਡਰੀ ਸ਼ਰਟ ਤੇ ਕੀਤੀ ਹੋਈ ਹੈ, ਬਹੁਤ ਹੀ ਪਿਆਰਾ ਤਿੱਲੇ ਦਾ ਵਰਕ। ਇਹ ਵੀ ਸਿਲਕ ਦੇ ਸੂਟਸ ਬਹੁਤ ਹੀ ਸੋਹਣੇ। ਇਹ ਸਾਰੇ ਫੈਬਰਿਕ ਜੋ ਤੁਸੀਂ ਦੇਖ ਰਹੇ ਹੈਗੇ ਪਰ ਮੀਟਰ ਦੇ ਅਕੋਰਡਿੰਗ ਆਏਗਾ। ਤੁਸੀਂ ਇਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਕਸਟਮਾਈਜ਼ ਕਰ ਸਕਦੇ ਹੈਗੇ ਹੋ। ਬਹੁਤ ਹੀ ਸੋਹਣਾ ਬਟਰ ਕਰੇਪ ਦੇ ਵਿੱਚ ਇਹ ਸੂਟ ਹੈਗੇ, ਬਹੁਤ ਅੱਛੀ, ਬਹੁਤ ਹੀ ਅੱਛੀ ਸੌਫਟ ਸਿਲਕ ਟੋਨ ਦੇ ਵਿੱਚ ਹੈ। ਤੁਸੀਂ ਇਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਯੂਜ਼ ਕਰ ਸਕਦੇ ਹੋ। ਇਹ ਕਰੇਪ ਦਾ ਸੂਟ ਸੀਗੇ ਆਪਣੇ, ਪਿਓਰ ਕਰੇਪ ਦੇ ਵਿਸਕੋਸ ਦੇ ਰਹਿਣ ਵਾਲੇ। ਵਰਕ ਤੁਸੀਂ ਦੇਖ ਸਕਦੇ ਹੋ, neat and clean, full front ਜੋ ਸ਼ਰਟ ਐਂਡ ਹੈਵੀ ਬਣ ਕੇ ਰੈਡੀ ਹੋ। ਕੋਈ ਸ਼ਰਟ ਫਰੰਟ ਤੋਂ ਵੀ ਹੈਵੀ ਬਣੇਗਾ ਐਂਡ ਬੈਕ ਸਾਈਡ ਤੋਂ ਵੀ। ਇਹ ਵਾਲਾ ਪ੍ਰਿੰਟ ਵੀ ਬਹੁਤ ਹੀ ਪਿਆਰੇ ਨੇ। ਤਾਂ ਆਲਮੋਸਟ ਆਪਾਂ ਅੱਜ ਤੁਹਾਨੂੰ ਸਾਰੀ ਜਿਹੜੀ ਕਲੈਕਸ਼ਨ ਹੈ ਫੈਬਰਿਕ ਦੇ ਵਿੱਚ ਦਿਖਾ ਰਹੇ ਹਾਂ। ਬਹੁਤ ਸੋਹਣੀ ਕਲੈਕਸ਼ਨ ਹੈਗੀ ਹੈ। ਦੇਖੋ, ਐਮਬ੍ਰੋਇਡਰੀ ਕੀਤੀ ਹੋਈ ਹੈ ਜੀ ਇਸ ਦੇ ਉੱਪਰ, ਸਾਰੇ ਫੈਬਰਿਕ ਦੇ ਉੱਤੇ। ਅਗਰ ਸ਼ਰਟ ਬਣੇਗਾ ਤਾਂ ਫਰੰਟ ਐਂਡ ਬੈਕ ਤੋਂ ਫੁੱਲ ਹੈਵੀ ਸ਼ਰਟ ਬਣੇਗਾ। ਅਗਰ ਇਕੱਲੀ ਬਾਟਮ ਬਣਾਉਣਾ ਚਾਹੁੰਦੇ ਹੋ, ਨਾਲ ਪਲੇਨ ਸ਼ਰਟ ਲੈਣਾ ਚਾਹੁੰਦੇ ਹੋ, ਉਹ ਵੀ ਲੈ ਸਕਦੇ ਹੋ। ਨੈਕਸਟ ਆ ਗਿਆ ਜੀ ਲਹਿੰਗਾ ਚੋਲੀ ਬਣਾਉਣ ਦੇ ਲਈ ਜੋ ਫੈਬਰਿਕ ਯੂਜ਼ ਹੁੰਦਾ, ਉਹ ਵਾਲਾ ਫੈਬਰਿਕ ਹੈ। ਇਹ ਜੋਰਜਟ ਦਾ ਫੈਬਰਿਕ ਰਹਿਣ ਵਾਲਾ, ਇਹ ਸਾਰਾ ਹੀ ਪਰ ਮੀਟਰ ਦੇ ਅਕੋਰਡਿੰਗ ਆਏਗਾ। ਠੀਕ ਹੈ ਜੀ, ਜਿਹੜਾ ਵੀ ਲੈਣਾ ਹੋਵੇ ਚੋਲੀ ਲਈ, ਲਹਿੰਗੇ ਲਈ ਐਂਡ ਦੁਪੱਟਾ, ਇਹ ਸਾਰਾ ਹੀ ਪਰ ਮੀਟਰ ਦੇ ਅਕੋਰਡਿੰਗ ਫੈਬਰਿਕ ਹੈ। ਫੁੱਲ ਹੈਵੀ ਐਮਬ੍ਰੋਇਡਰੀ ਦੇਖੋ, ਵਰਕ ਕੀਤਾ ਹੋਇਆ, ਬਹੁਤ ਹੀ ਸੋਹਣਾ, ਸਿਲਵਰ ਟੱਚ ਦਿੱਤੀ ਹੋਈ ਆ, ਬਹੁਤ ਹੀ ਪਿਆਰਾ। ਇਸ ਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਕਸਟਮਾਈਜ਼ ਕਰ ਸਕਦੇ ਹੋ, ਲਹਿੰਗਾ, ਗਰਾਰਾ, ਸ਼ਰਾਰਾ, ਕਿਸੇ ਵੀ ਤਰੀਕੇ ਨਾਲ ਯੂਜ਼ ਕਰ ਸਕਦੇ ਹੋ। ਇਹਨਾਂ ਚੋਂ ਇਕੱਲਾ ਦੁਪੱਟਾ ਵੀ ਲੈ ਸਕਦੇ ਹੋ, ਇਕੱਲਾ ਜਿਹੜਾ ਤੁਸੀਂ ਲਹਿੰਗੇ ਦਾ ਫੈਬਰਿਕ ਉਹ ਵੀ ਲੈ ਸਕਦੇ ਹੋ, ਚੋਲੀ ਪਲੇਨ ਬਣਾ ਸਕਦੇ ਹੈਗੇ ਹੋ। ਤੁਸੀਂ ਆਪਣੇ ਤਰੀਕੇ ਨਾਲ ਇਹਨਾਂ ਨੂੰ ਕਸਟਮਾਈਜ਼ ਕਰ ਸਕਦੇ ਹੋ। ਕਲਰ ਬਹੁਤ ਅੱਛੇ ਨੇ। ਵੈਡਿੰਗ ਸੀਜ਼ਨ ਸਟਾਰਟ ਹੋਣ ਵਾਲਾ ਹੈ, ਵਿੰਟਰ ਆਉਣ ਵਾਲਾ ਹੈ, ਤਾਂ ਫੰਕਸ਼ਨਸ ਆਪਾਂ ਨੂੰ ਆਉਂਦੇ ਆ। ਸੋ ਤੁਸੀਂ ਕੀ ਹੈ, ਇਹਨਾਂ ਨੂੰ ਜਲਦੀ ਪਰਚੇਜ਼ ਕਰਕੇ ਰੈਡੀ ਕਰਕੇ ਰੱਖ ਸਕਦੇ ਹੋ ਐਡਵਾਂਸ ਦੇ ਵਿੱਚ, ਕਿਉਂਕਿ ਇਹ ਵਾਲੀਆਂ ਚੀਜ਼ਾਂ ਦਾ ਟਰੈਂਡ ਨਹੀਂ ਜਾਂਦਾ। ਜੋ ਮੈਂ ਤੁਹਾਨੂੰ ਦਿਖਾ ਰਹੀ ਹਾਂ, ਹਮੇਸ਼ਾ ਚੱਲਣ ਵਾਲੀਆਂ ਚੀਜ਼ਾਂ ਨੇ। ਆ ਦੇਖੋ ਕਲਰ ਕਿੰਨਾ ਪਿਆਰਾ ਬ੍ਰਾਈਡਲ ਸ਼ੇਡ ਹੈਗਾ, ਬਿਲਕੁਲ bridal shade, hot pink colour. ਇਹ ਮਹਿਰੂਨ ਕਲਰ ਤੁਹਾਨੂੰ ਪਹਿਲਾਂ ਕਲੈਕਸ਼ਨ ਦਿਖਾਈ ਹੈ, ਉਸ ਦੇ ਵਿੱਚ ਕਲੋਜ਼ਅਪ ਦਿਖਾਇਆ। ਇਹ ਵਾਲੇ ਕਰੇਪ ਦੇ ਸੂਟ ਐਮਬ੍ਰੋਇਡਰੀ ਕੀਤੀ ਹੈ, ਬਹੁਤ ਹੀ ਪਿਆਰਾ। ਇਸ ਵਿੱਚ ਫਰੋਜ਼ੀ ਸ਼ੇਡ ਹੈਗਾ, ਦੇਖੋ ਕਿੰਨਾ ਪਿਆਰਾ ਫਰੋਜ਼ੀ ਸ਼ੇਡ ਹੈ। ਨੈਕਸਟ ਇਹਦੇ ਵਿੱਚ ਇੱਕ ਮਹਿੰਦੀ ਸ਼ੇਡ ਕਲੋਜ਼ਅਪ ਦਿਖਾ ਰਹੇ ਹਾਂ ਆਪਾਂ। ਸੋ ਤੁਹਾਨੂੰ ਕਲੋਜ਼ਅਪ ਤੋਂ ਵੀ ਸਾਰੀ ਫਿਨਿਸ਼ਿੰਗ ਦਿਖਾਈ ਹੈ, ਵਰਕ ਦਿਖਾਇਆ ਹੈਗਾ, ਤਾਂ ਜੋ ਤੁਹਾਨੂੰ ਈਜ਼ੀਲੀ ਪਤਾ ਲੱਗ ਜੇ ਕੱਪੜੇ ਦੀ ਫਿਨਿਸ਼ਿੰਗ ਕੀ ਹੈ। ਕਲਰ ਦੇਖੋ ਮਸਟਰਡ, ਬਹੁਤ ਹੀ ਪਿਆਰਾ। ਨੈਕਸਟ ਹੈਗੇ ਕਾਟਨ ਦੇ ਸੂਟਸ ਵੀ ਹੈਗੇ ਆ ਆਪਣੇ ਕੋਲ। ਆ ਦੇਖੋ, ਬਹੁਤ ਹੀ ਸੋਹਣੇ ਬਾਟਮ ਵਰਕ, ਔਰਗੈਂਜ਼ਾ ਦੁਪੱਟਾ, ਸਟਾਈਲਿਸ਼ ਹੈ, ਨੈਕ ਬਣਿਆ ਹੋਇਆ ਬਹੁਤ ਹੀ ਪਿਆਰਾ। ਇਹ ਡਿਜ਼ਾਈਨਰ ਪੀਸ ਹੈ ਜੀ ਬੁਟੀਕ ਦੇ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ ਹੈ, ਜਲਦੀ ਕਰ ਸਕਦੇ ਹੋ। ਨੰਬਰ ਸਕਰੀਨ ਤੇ ਮੈਂਸ਼ਨ ਹੋਇਆ ਹੈ।
ਕਿਸੇ ਪ੍ਰਕਾਰ ਦੀ ਜਾਣਕਾਰੀ ਲੈਣੀ ਹੋਵੇ, ਰੀਸੇਲਿੰਗ ਦਾ ਕੰਮ ਕਰਨਾ ਹੋਵੇ, ਘਰ ਬੈਠ ਕੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜ਼ੀਰੋ ਇਨਵੈਸਟਮੈਂਟ ਤੇ। ਇਹ ਔਰਗੈਂਜ਼ਾ ਦਾ ਸ਼ਰਟ ਹੈ, ਕਾਟਨ ਦੀ ਬਾਟਮ ਹੈ, ਨਾਲ ਦੁਪੱਟਾ ਹੈ। ਬਹੁਤ ਸੋਹਣਾ ਟਾਈ ਐਂਡ ਡਾਈ ਦੇ ਉੱਪਰ ਐਮਬ੍ਰੋਇਡਰੀ ਕੀਤੀ ਹੈ। ਬਹੁਤ ਹੀ ਸੋਹਣਾ ਨਵਾਂ ਜਿਹਾ ਕਨਸੈਪਟ ਹੈ, ਬਿਲਕੁਲ ਸੀਜ਼ਨ ਆਫ ਤੇ ਨਵਾਂ ਕਨਸੈਪਟ ਕੱਢਿਆ। ਡਿਜ਼ਾਈਨਰ ਪੀਸ ਹੈ, ਲਿਮਟਿਡ ਜਿਹਾ ਸਟਾਕ ਹੈ। ਜਿਨ੍ਹਾਂ ਨੇ ਵੀ ਆਰਡਰ ਕਰਨਾ ਕਰ ਸਕਦੇ ਹੋ। ਪ੍ਰਾਈਸ ਇਹਦਾ ਹੈਗਾ ਤੇਰਾਂ ਸੌ ਪੰਜਾਹ ਇਸ ਸੂਟ ਦਾ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ ਕਰ ਸਕਦੇ ਹੋ, ਨੰਬਰ ਸਕਰੀਨ ਤੇ ਮੈਂਸ਼ਨ ਹੈ। Thank you video ਦੇਖਣ ਦੇ ਲਈ।